65,000 ਦੇ ਵਿੱਚ ਅਸੀਂ ਸੱਤ ਆਈਟਮ ਦੇ ਰਹੇ ਹਾਂ, ਉਹ ਵੀ ਫਰਨੀਚਰ ਦੀਆਂ।
ਤੇ ਮੈਮ, ਉਹ ਆਈਟਮਸ ਕਿਹੜੀਆਂ-ਕਿਹੜੀਆਂ ਨੇ?
ਮੈਮ, ਉਹਦੇ ਵਿੱਚ ਹੈਗਾ ਬੈੱਡ, ਗੱਦੇ, ਡਰੈਸਿੰਗ ਟੇਬਲ, LED, washing machine, ਅਲਮਾਰੀ ਔਰ ਸੋਫਾ ਸੈੱਟ। ਮੈਮ, ਇਸ ਵਾਰੀ ਆਫਰ ਨਹੀਂ, ਇਸ ਵਾਰੀ bumper ਆਫਰ ਲਗਾਏ ਹੋਏ ਨੇ।
ਤੇ ਮੈਮ, ਕੀ ਆਫਰ ਨੇ?
ਮੈਮ, ਇਸ ਵਾਰੀ ਸਾਡੇ LED ਦੇ ਉੱਪਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਆਫਰ ਲੱਗੇ ਹੋਏ ਨੇ। ਇਸ ਵਾਰ diwali ਉੱਤੇ ਚਾਹੇ ਕੋਈ ਛੋਟੀ ਫ੍ਰਿਜ ਲੈ ਜਾਏ, ਚਾਹੇ ਕੋਈ ਵੱਡੀ ਲੈ ਜਾਏ, ਉਹਦੇ ਨਾਲ ਇੱਕ ਵਧੀਆ ਗਿਫਟ ਹੈਂਪਰ ਔਰ ਨਾਲ ਇਹ ਕੈਰੀ ਬੈਗ, ਜਿਹੜਾ ਟਰੈਵਲਿੰਗ ਕੈਰੀ ਬੈਗ ਆ, ਉਹ ਬਿਲਕੁਲ ਮੁਫਤ ਦਿੱਤਾ ਜਾਏਗਾ। ਛੋਟੀ ਤੋਂ ਲੈ ਕੇ ਵੱਡੀ ਵਾਸ਼ਿੰਗ ਮਸ਼ੀਨ ਤੱਕ ਕੁਛ ਵੀ ਲੈ ਜਾਵੋ, ਉਹਦੇ ਨਾਲ ਇਹ ਤਿੰਨੋਂ ਚੀਜ਼ਾਂ, ਤਿੰਨੋਂ ਪ੍ਰੋਡਕਟ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਜਾਣਗੇ। ਜਿਹੜੀ ਸੋਫੇ ਤੇ ਬੈੱਡ ਦੇ ਨਾਲ ਆਫਰ ਆ, ਫ੍ਰੀ ਆਫ ਕਾਸਟ ਜਿਹੜੀ ਆ ਉਹ ਬੈੱਡ ਸ਼ੀਟ ਦਿੱਤੀ ਜਾ ਰਹੀ ਹੈ diwali ਧਮਾਕੇ ਆਫਰ 'ਚ, ਤੇ ਨਾਲ ਹੀ ਇੱਕ ਜਿਹੜਾ ਵਧੀਆ ਕੈਰੀ ਬੈਗ ਦਿੱਤਾ ਜਾ ਰਿਹਾ ਹੈ। ਵੱਡੀ ਤੋਂ ਲੈ ਕੇ ਛੋਟੀ ਅਲਮੀਰਾ ਜਿਹੜੀ ਮਰਜ਼ੀ ਲੈ ਜਾਓ, ਉਹਦੇ ਨਾਲ ਵੀ ਦੋ ਗਿਫਟ ਫ੍ਰੀ ਆ। ਟਰਾਲੀ ਬੈਗ ਜਿਹੜਾ ਹੈਗਾ 3000 ਦੀ MRP ਆ ਔਰ ਇਹਦੇ ਵਿੱਚ ਤੁਹਾਨੂੰ ਫ੍ਰੀ ਆਫ ਕਾਸਟ ਦਿੱਤਾ ਜਾਵੇਗਾ। 7000 ਦੇ ਗਿਫਟ ਫ੍ਰੀ ਆ, ਜਿੱਥੇ ਮਰਜ਼ੀ ਲੈ ਜਾਓ, ਕੋਈ ਨਹੀਂ ਚੱਕਰ, ਆਪ ਬਣਵਾਇਆ, ਜਿੱਦਾਂ ਮਰਜ਼ੀ ਚੱਕ ਚੱਕ ਦੇਖ ਲਓ। ਅਸੀਂ ਕਿਚਨ ਆਈਟਮ ਦੇ ਵਿੱਚ ਜਿਹੜਾ ਆ ਚਿਮਨੀ ਤੇ ਚੁੱਲ੍ਹਾ ਸਿਰਫ ਔਰ ਸਿਰਫ ਜਿਹੜਾ 14,500 ਚ ਦੇ ਦੇਣਾ ਆ।
SS enterprises ਹਮੇਸ਼ਾ ਹੀ ਆਪਣੇ ਕਸਟਮਰਸ ਦੇ ਲਈ ਤਿਉਹਾਰਾਂ ਤੇ ਆਫਰ ਲਗਾਉਂਦੇ ਰਹਿੰਦੇ ਨੇ, ਤੇ ਇਸ ਵਾਰ ਉਹਨਾਂ ਨੇ ਕੀ ਆਫਰ ਲਗਾਏ ਨੇ, ਆਓ ਅਸੀਂ ਜਾਣਦੇ ਹਾਂ SS enterprises ਦੀ ਓਨਰ ਪਰਵਿੰਦਰ ਮੈਡਮ ਜੀ ਤੋਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਇਸ ਵਾਰ diwali ਤੇ ਤੁਸੀਂ ਕੀ ਆਫਰ ਲਗਾਏ ਨੇ?
ਮੈਮ, ਇਸ ਵਾਰੀ ਆਫਰ ਨਹੀਂ, ਇਸ ਵਾਰੀ bumper ਆਫਰ ਲਗਾਏ ਹੋਏ ਨੇ।
ਤੇ ਮੈਮ, ਕੀ ਆਫਰ ਨੇ?
ਮੈਮ, ਇਸ ਵਾਰੀ ਸਾਡੇ LED ਦੇ ਉੱਪਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਆਫਰ ਲੱਗੇ ਹੋਏ ਨੇ।
ਪੰਜ ਆਫਰ?
ਹਾਂਜੀ ਮੈਮ, ਪੰਜ।
ਸੀਰੀਅਸ ਹੈ ਮੈਮ?
ਬਿਲਕੁਲ ਸੀਰੀਅਸ ਹੈ ਮੈਮ।
ਮੈਮ, ਪੰਜ ਬੰਪਰ ਗਿਫਟ ਕਿਹੜੇ ਨੇ?
ਮੈਮ, ਸਾਡੇ ਕੋਲ ਜਿਹੜੇ ਗਿਫਟ ਆ, ਬੰਪਰ ਗਿਫਟ ਆ, ਉਹਦੇ ਵਿੱਚ ਵਾਇਰਲੈਸ ਨੈਕ ਬੈਂਡ ਆ ਜੀ। ਉਹਦੇ ਵਿੱਚ ਮਲਟੀ ਕੈਟਲ ਆ, ਜਿਹਦੀ ਇਹਦੀ ਵੀ MRP 1000 ਰੁਪਈਆ ਹੈ ਔਰ ਇਹਦੀ ਵੀ 1000 ਰੁਪਈਆ। ਉਹਦੇ ਵਿੱਚ ਸਾਡੇ ਕੋਲ ਵਧੀਆ ਕੰਪਨੀ ਦੀ ਕਿੰਗ ਸਾਈਜ਼ ਦੀ ਬੈੱਡ ਸ਼ੀਟ ਹੈ ਜੀ। ਉਹਦੀ ਵੀ 1000 ਰੁਪਈਆ MRP ਆ। ਉਹਦੇ ਵਿੱਚੋਂ ਸਾਡੇ ਕੋਲ ਇਹ ਆ ਗਿਆ ਗਿਫਟ ਹੈਂਪਰ ਜੀ। ਜਿਹਦੀ ਕਾਸਟ ਹੈਗੀ 400 ਤੋਂ 500 ਰੁਪਈਆ। ਜੀ। ਔਰ ਸਭ ਤੋਂ ਵੱਡਾ ਗਿਫਟ ਹੈ ਜਿਹੜਾ ਸਾਡਾ trolley bag. Okay. Trolley bag ਜਿਹੜਾ ਹੈਗਾ 3000 ਦੀ MRP ਆ ਔਰ ਇਹਦੇ ਵਿੱਚ ਤੁਹਾਨੂੰ ਫ੍ਰੀ ਆਫ ਕਾਸਟ ਦਿੱਤਾ ਜਾਵੇਗਾ। 7000 ਦੇ ਗਿਫਟ ਫ੍ਰੀ ਆ, ਜਿੱਥੇ ਮਰਜ਼ੀ ਲੈ ਜਾਓ, ਕੋਈ ਨਹੀਂ ਚੱਕਰ, ਆਪ ਬਣਵਾਇਆ, ਜਿੱਦਾਂ ਮਰਜ਼ੀ ਚੱਕ ਚੱਕ ਦੇਖ ਲਓ।
ਮੈਮ, ਜਿਵੇਂ ਕਿ ਤੁਸੀਂ ਕਿਹਾ ਕਿ 7000 ਦੇ ਤੁਸੀਂ ਗਿਫਟ ਹੀ ਦੇ ਰਹੇ ਹੋ।
ਬਿਲਕੁਲ।
ਇਹਦੇ ਤੁਹਾਨੂੰ ਘਾਟਾ ਪੈ ਜਾਣਾ ਮੈਮ, ਤੁਹਾਨੂੰ ਤਾਂ ਕੁਝ ਬਚਣਾ ਹੀ ਨਹੀਂ।
ਹਾਂਜੀ ਮੈਮ, ਇਹਦੇ ਵਿੱਚ ਘਾਟੇ ਵਾਧੇ ਦੀ ਕੋਈ ਗੱਲ ਨਹੀਂ, ਅਸੀਂ ਬਸ ਕਸਟਮਰ ਦਾ ਫਾਇਦਾ ਹੀ ਕਰਨਾ ਹੈ।
ਮੈਮ, ਇਸ ਵਾਰ ਤੁਸੀਂ ਵਾਸ਼ਿੰਗ ਮਸ਼ੀਨ ਤੇ ਕੀ ਆਫਰ ਲਗਾਏ ਨੇ?
ਮੈਮ, ਇਸ ਵਾਰੀ diwali ਤੇ ਅਸੀਂ ਆਪਣੇ ਕਸਟਮਰ ਦੇ ਲਈ ਖਾਸ ਤੋਹਫੇ, ਗਿਫਟ ਆਫਰ ਲਗਾਏ ਹੋਏ ਨੇ, ਜਿਹਦੇ ਵਿੱਚੋਂ ਹੈਗਾ ਵਾਸ਼ਿੰਗ ਮਸ਼ੀਨ ਕਵਰ, ਜਿਹੜਾ ਅਸੀਂ ਖੁਦ ਬਣਵਾਇਆ ਹੋਇਆ ਆਪਣੇ ਬ੍ਰਾਂਡਿੰਗ ਦੇ ਨਾਲ। ਦੂਸਰਾ ਹੈਗਾ ਮੈਮ, ਜਿਹੜਾ ਆ ਟਰੈਵਲਿੰਗ ਕੈਰੀ ਬੈਗ ਆ, ਜਿਹੜਾ ਅਸੀਂ ਖੁਦ ਬਣਵਾਇਆ ਹੋਇਆ, ਬਹੁਤ ਹੀ ਸੁਪੀਰੀਅਰ ਆ, ਠੀਕ ਹੈ ਜੀ। ਇਹ big laundry basket washing machine ਦੇ ਨਾਲ ਬਿਲਕੁਲ ਫ੍ਰੀ ਦਿੱਤੀ ਜਾਊਗੀ। ਛੋਟੀ ਤੋਂ ਲੈ ਕੇ ਵੱਡੀ ਵਾਸ਼ਿੰਗ ਮਸ਼ੀਨ ਤੱਕ ਕੁਛ ਵੀ ਲੈ ਜਾਵੋ, ਉਹਦੇ ਨਾਲ ਇਹ ਤਿੰਨੋਂ ਚੀਜ਼ਾਂ, ਤਿੰਨੋਂ ਪ੍ਰੋਡਕਟ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਜਾਣਗੇ।
ਮੈਮ, ਵਾਸ਼ਿੰਗ ਮਸ਼ੀਨ ਤੇ ਤੁਸੀਂ ਆਫਰ ਦੱਸ ਦਿੱਤੇ ਨੇ ਤੇ ਫਰਿੱਜਾਂ ਤੇ ਤੁਸੀਂ ਕੀ ਆਫਰ ਦੇ ਰਹੇ ਹੋ?
ਹਾਂਜੀ ਮੈਮ, ਅਸੀਂ ਇਸ ਵਾਰ diwali ਉੱਤੇ ਚਾਹੇ ਕੋਈ ਛੋਟੀ ਫ੍ਰਿਜ ਲੈ ਜਾਏ, ਚਾਹੇ ਕੋਈ ਵੱਡੀ ਲੈ ਜਾਏ, ਉਹਦੇ ਨਾਲ ਇੱਕ ਵਧੀਆ ਗਿਫਟ ਹੈਂਪਰ ਔਰ ਨਾਲ ਇਹ ਕੈਰੀ ਬੈਗ, ਜਿਹੜਾ ਟਰੈਵਲਿੰਗ ਕੈਰੀ ਬੈਗ ਆ, ਉਹ ਬਿਲਕੁਲ ਮੁਫਤ ਦਿੱਤਾ ਜਾਏਗਾ।
ਮੈਮ, ਇਲੈਕਟ੍ਰੋਨਿਕ ਸਮਾਨ ਦੇ ਵਿੱਚ ਤੁਸੀਂ ਗਿਫਟ ਦੱਸ ਚੁੱਕੇ ਹੋ ਤੇ ਫਰਨੀਚਰ ਦੇ ਵਿੱਚ ਤੁਸੀਂ ਅਲਮੀਰਾ ਤੇ ਕੀ ਆਫਰ ਲਗਾਏ ਨੇ?
ਮੈਮ, ਅਲਮੀਰਾ ਤੇ ਵੀ ਸਾਡੀ ਵੱਡੀ ਤੋਂ ਲੈ ਕੇ ਛੋਟੀ ਅਲਮੀਰਾ ਜਿਹੜੀ ਮਰਜ਼ੀ ਲੈ ਜਾਓ, ਉਹਦੇ ਨਾਲ ਵੀ ਦੋ ਗਿਫਟ ਫ੍ਰੀ ਆ। ਉਹ ਹੈਗੇ ਆ, ਇੱਕ ਤਾਂ ਟਰੈਵਲਿੰਗ ਕੈਰੀ ਬੈਗ ਆ ਔਰ ਨਾਲ ਹੀ ਮੈਡਮ ਦੂਸਰੀ ਇੱਕ ਵਧੀਆ ਕੰਪਨੀ ਦੀ ਕਿੰਗ ਸਾਈਜ਼ ਦੀ bed sheet free of cost ਆ।
ਮੈਮ, ਸੋਫੇ ਦੇ ਨਾਲ ਤੇ ਬੈੱਡ ਦੇ ਨਾਲ ਕੀ ਆਫਰ ਲਗਾਏ ਨੇ?
ਮੈਮ, ਸਾਡੇ ਜਿਹੜੀ ਸੋਫੇ ਤੇ ਬੈੱਡ ਦੇ ਨਾਲ ਆਫਰ ਆ, ਫ੍ਰੀ ਆਫ ਕਾਸਟ ਜਿਹੜੀ ਆ ਉਹ ਬੈੱਡ ਸ਼ੀਟ ਦਿੱਤੀ ਜਾ ਰਹੀ ਹੈ diwali ਧਮਾਕੇ ਆਫਰ 'ਚ ਤੇ ਨਾਲ ਹੀ ਇੱਕ ਜਿਹੜਾ ਵਧੀਆ ਕੈਰੀ ਬੈਗ ਦਿੱਤਾ ਜਾ ਰਿਹਾ ਹੈ।
ਮੈਮ, diwali ਦੇ ਤਾਂ ਤੁਸੀਂ ਆਫਰ ਦੱਸ ਦਿੱਤੇ ਨੇ, ਜਿਵੇਂ ਕਿ ਹੁਣ ਵਿਆਹ ਸ਼ਾਦੀਆਂ ਦਾ ਵੀ ਸੀਜ਼ਨ ਆ ਰਿਹਾ ਹੈ ਤੇ ਇਸ ਨੂੰ ਲੈ ਕੇ ਤੁਸੀਂ ਕੀ ਆਫਰ ਲਗਾਏ ਨੇ?
ਮੈਮ, ਇਸ ਵਾਰੀ ਅਸੀਂ ਵਿਆਹਾਂ ਦੇ ਖਾਸ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਆਪਣੀ ਬੇਟੀ ਨੂੰ ਗਿਫਟ ਕਰਨਾ ਚਾਹੁੰਦਾ ਹੈ ਉਹ ਫਰਨੀਚਰ ਦਾ ਸਮਾਨ, ਉਹਦੇ ਵਿੱਚ ਅਸੀਂ 65,000 ਦਾ ਕੰਬੋ ਆਫਰ ਲਗਾਇਆ ਹੋਇਆ ਹੈ।
65,000 ਦਾ ਮੈਮ ਕੰਬੋ ਆਫਰ? ਮੈਮ, 65,000 ਦਾ ਤਾਂ ਸਿਰਫ ਸੋਫਾ ਹੀ ਆਂਦਾ, ਤੁਸੀਂ ਕੀ ਆਫਰ ਲਗਾਏ ਨੇ?
ਬਿਲਕੁਲ। ਮੈਮ, 65,000 ਦੇ ਵਿੱਚ ਅਸੀਂ ਸੱਤ ਆਈਟਮ ਦੇ ਰਹੇ ਹਾਂ, ਉਹ ਵੀ ਫਰਨੀਚਰ ਦੀਆਂ।
ਤੇ ਮੈਮ, ਉਹ ਆਈਟਮਸ ਕਿਹੜੀਆਂ-ਕਿਹੜੀਆਂ ਨੇ?
ਮੈਮ, ਉਹਦੇ ਵਿੱਚ ਹੈਗਾ ਬੈੱਡ, ਗੱਦੇ, dressing table, LED, washing machine, ਅਲਮਾਰੀ ਔਰ ਸੋਫਾ ਸੈੱਟ।
ਮੈਮ, ਇਹ ਸੱਤ ਚੀਜ਼ਾਂ ਤੁਸੀਂ 65,000 ਦੇ ਵਿੱਚ ਦੇ ਰਹੇ ਹੋ?
ਬਿਲਕੁਲ ਮੈਮ, 65,000 ਦੇ ਵਿੱਚ।
ਮੈਮ, 65,000 ਦੇ ਵਿੱਚ ਤੁਸੀਂ ਸੱਤ ਆਈਟਮਸ ਦੇ ਰਹੇ ਹੋ ਤੇ ਇਸ ਦੇ ਨਾਲ ਤੁਸੀਂ ਹੋਰ ਕਿਹੜੇ ਗਿਫਟ ਦੇ ਰਹੇ ਹੋ?
ਮੈਮ, ਹਾਂਜੀ, ਇਹਦੇ ਨਾਲ ਅਸੀਂ ਪੰਜ ਗਿਫਟ ਦੇ ਰਹੇ ਹਾਂ, ਠੀਕ ਹੈ ਜੀ। ਨਾਲ ਅਸੀਂ ਵੈਨਿਟੀ ਕਿੱਟ ਜਿਹੜੀ ਆ ਉਹ ਮੇਕਅਪ ਕਿੱਟ ਦੇ ਰਹੇ ਹਾਂ, ਇੱਕ ਨਹੀਂ ਔਰ ਦੋ ਦੋ ਦੇ ਰਹੇ ਹਾਂ।
ਮੈਮ, diwali ਦੇ ਮੌਕੇ ਤੇ ਕਿਚਨ ਦੀ ਕਿਹੜੀ ਆਈਟਮ ਤੇ ਤੁਸੀਂ ਆਫਰ ਲਗਾਏ ਨੇ?
ਅਸੀਂ ਕਿਚਨ ਆਈਟਮ ਦੇ ਵਿੱਚ ਜਿਹੜਾ ਆ ਚਿਮਨੀ ਤੇ ਚੁੱਲ੍ਹਾ ਸਿਰਫ ਔਰ ਸਿਰਫ ਜਿਹੜਾ 14,500 ਚ ਦੇ ਦੇਣਾ ਆ।
ਅਗਰ ਤੁਸੀਂ SS enterprises ਵੱਲੋਂ ਲਗਾਈਆਂ ਗਈਆਂ ਬੰਪਰ ਆਫਰਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਦੇਰ ਨਾ ਕਰੋ, ਜਲਦੀ ਹੀ ਵਿਜ਼ਿਟ ਕਰੋ SS enterprises, near Snack Up Restaurant, Miani Road, Dasuya ਵਿਖੇ। SS enterprises ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।